ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ।
ਅੱਜ ਅਸੀਂ ਆਮਲੇ ਦੇ ਅਚਾਰ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਨ੍ਹਾਂ ਦਾ ਅਚਾਰ ਨੂੰ ਉੱਲੀ ਲੱਗ ਜਾਂਦੀ ਹੈ ਜਾਂ ਖਰਾਬ ਹੋ ਜਾਂਦਾ, ਉਹਨਾਂ ਨੂੰ ਮੈਂ ਬਹੁਤ ਵਧੀਆ ਟਿਪਸ ਦੱਸਾਂਗੀ ਜਿਨ੍ਹਾਂ ਨਾਲ ਉਹਨਾਂ ਦਾ ਅਚਾਰ ਕਦੇ ਵੀ ਖਰਾਬ ਨਹੀਂ ਹੋਏਗਾ। ਬਾਜ਼ਾਰ ਵਿੱਚ ਬਹੁਤ ਹੀ ਆਮਲਾ ਮਿਲ ਜਾਂਦਾ ਆ। ਸਰਦੀਆਂ ਦੇ ਸੀਜ਼ਨ ਵਿੱਚ ਆਮਲੇ ਨੂੰ ਤੁਸੀਂ ਆਪਣੀ ਡਾਈਟ ਵਿੱਚ ਜ਼ਰੂਰ ਹੀ ਸ਼ਾਮਲ ਕਰਨਾ ਚਾਹੀਦਾ ਆ। ਤੁਸੀਂ ਇਸ ਨੂੰ ਅਚਾਰ ਬਣਾ ਕੇ ਜਾਂ ਕਿਸੇ ਵੀ ਰੂਪ ਵਿੱਚ ਇਸਤੇਮਾਲ ਕਰ ਸਕਦੇ ਹੋ। ਤੇ ਅੱਜ ਅਸੀਂ ਤੁਹਾਨੂੰ ਇਸ ਦਾ ਅਚਾਰ ਬਣਾ ਕੇ ਦੱਸਾਂਗੇ। ਅਸੀਂ ਆਮਲੇ ਲਏ ਆ ਦੋ ਕਿਲੋ। ਆਮਲੇ ਨੂੰ ਅਸੀਂ ਸਭ ਤੋਂ ਪਹਿਲਾਂ ਉਬਾਲ ਲਵਾਂਗੇ। ਅਸੀਂ ਆਮਲੇ ਨੂੰ ਕੁੱਕਰ ਦੇ ਵਿੱਚ ਉਬਾਲ ਲਵਾਂਗੇ। ਤੁਸੀਂ ਚਾਹੋ ਤੇ ਪਤੀਲੇ ਵਿੱਚ ਵੀ ਉਬਾਲ ਸਕਦੇ ਹੋ। ਮੈਂ ਇਸ ਨੂੰ ਕੁੱਕਰ ਵਿੱਚ ਉਬਾਲਾਂਗੀ ਕਿਉਂਕਿ ਟਾਈਮ ਦੀ ਬਚਤ ਹੋ ਜਾਂਦੀ ਹੈ ਤੇ ਜਲਦੀ ਉਬਾਲੇ ਜਾਂਦੇ ਨੇ। ਸਾਰੇ ਆਮਲੇ ਮੈਂ ਕੁੱਕਰ ਦੇ ਵਿੱਚ ਪਾ ਦਾਂਗੀ। ਇਹਦੇ ਵਿੱਚ ਪਾਇਆ ਮੈਂ ਡੇਢ ਗਲਾਸ ਪਾਣੀ। ਇਸ ਨੂੰ ਗੈਸ ਉੱਪਰ ਰੱਖ ਦੇਵਾਂਗੇ। ਤੁਸੀਂ ਆਮਲੇ ਸਾਫ਼-ਸਾਫ਼ ਲੈਣੇ ਆ। ਜਿਹੜੇ ਤੁਹਾਡੇ ਆਮਲੇ ਖਰਾਬ, ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਬਾਹਰ ਕੱਢ ਦੇਣਾ ਆ ਤੇ ਚੰਗੇ ਚੰਗੇ ਆਮਲੇ ਹੀ ਅਚਾਰ ਲਈ ਇਸਤੇਮਾਲ ਕਰਨੇ ਆ। ਕੁੱਕਰ ਨੂੰ ਅਸੀਂ ਗੈਸ ਉੱਪਰ ਰੱਖਤਾ ਤੇ ਹੁਣ ਅਸੀਂ ਇਸ ਦਾ ਢੱਕਣ ਬੰਦ ਕਰ ਦਾਂਗੇ। ਸਿਰਫ ਇਸ ਨੂੰ ਇੱਕ ਹੀ ਸੀਟੀ ਲਵਾਉਣੀ ਆ, ਇਸ ਨੂੰ ਜ਼ਿਆਦਾ ਸੀਟੀ ਨਹੀਂ ਲਵਾਉਣੀ। ਜਦੋਂ ਇੱਕ ਸੀਟੀ ਲੱਗ ਜਾਏਗੀ ਤੇ ਫਿਰ ਅਸੀਂ ਗੈਸ ਨੂੰ ਬੰਦ ਕਰ ਦਾਂਗੇ। ਆਮਲੇ ਨੂੰ ਅਸੀਂ ਉਬਾਲ ਕੇ ਇੱਕ ਛਾਨਣ ਵਿੱਚ ਪਾ ਲਿਆ ਤੇ ਦੇਖੋ ਆਮਲੇ ਸਾਡੇ ਕਿੰਨੇ ਵਧੀਆ ਸੋਫਟ ਹੋ ਗਏ ਨੇ। ਆਮਲੇ ਉਬਾਲਣ ਦਾ ਮਕਸਦ ਇਹੀ ਹੈ ਕਿ ਇਹਦੇ ਨਾਲ ਗਿਟਕਾਂ ਬਹੁਤ ਜਲਦੀ ਅਲੱਗ ਹੋ ਜਾਂਦੀਆਂ ਨੇ। ਤੇ ਜਿਹੜਾ ਪਾਣੀ ਹੈ, ਇਹਨੂੰ ਅਸੀਂ ਬਿਲਕੁਲ ਨਹੀਂ ਸੁੱਟਣਾ। ਇਹ ਪਾਣੀ ਗਰਮ ਆ, ਜਦੋਂ ਠੰਡਾ ਹੋਏਗਾ ਤਾਂ ਇੱਕ ਬੋਤਲ ਭਰ ਲਵਾਂਗੇ ਤੇ ਇਸ ਦਾ ਸਿਰ ਦੇ ਵਿੱਚ ਇਸਤੇਮਾਲ ਕਰਾਂਗੇ ਜਾਂ ਤੁਸੀਂ ਇਸ ਨੂੰ ਪੀ ਵੀ ਸਕਦੇ ਹੋ। ਜਦੋਂ ਆਮਲੇ ਠੰਡੇ ਹੋ ਜਾਣਗੇ, ਇਹਨਾਂ ਦੀਆਂ ਗਿਟਕਾਂ ਅਸੀਂ ਅਲੱਗ ਕਰ ਦੇਵਾਂਗੇ। ਇਸ ਤਰ੍ਹਾਂ ਸਾਰੇ ਆਮਲਿਆਂ ਨੂੰ ਖੋਲ੍ਹ ਲਵਾਂਗੇ ਤੇ ਗਿਟਕਾਂ ਬਾਹਰ ਕੱਢ ਦਾਂਗੇ। ਤੁਸੀਂ ਅਚਾਰ ਨੂੰ ਗਿਟਕਾਂ ਸਮੇਤ ਵੀ ਬਣਾ ਸਕਦੇ ਹੋ। ਮੈਂ ਅੱਧਿਆਂ ਦੀਆਂ ਗਿਟਕਾਂ ਕੱਢ ਦਾਂਗੀ ਤੇ ਅੱਧੇ ਸਾਬਤ ਹੀ ਰਹਿਣ ਦੇਵਾਂਗੇ। ਤੇ ਦੇਖੋ, ਅਸੀਂ ਸਾਰੇ ਆਮਲੇ ਸਾਫ਼ ਕਰ ਲਏ ਨੇ, ਅੱਧੇ ਮੈਂ ਰਹਿਣ ਦਿੱਤੇ ਸਾਬਤ। ਇਹਨਾਂ ਨੂੰ ਇੱਕ ਘੰਟਾ ਜਾਂ ਦੋ ਘੰਟੇ ਧੁੱਪ ਲਵਾ ਲਵਾਂਗੇ। ਹੁਣ ਅਸੀਂ ਅਚਾਰ ਦਾ ਮਸਾਲਾ ਤਿਆਰ ਕਰਾਂਗੇ। ਇੱਕ ਚਮਚ ਲਈ ਹੈ ਮੈਂ ਸੌਂਫ, ਇੱਕ ਚਮਚ ਲਿਆ ਜੀਰਾ, ਅੱਧਾ ਚਮਚ ਅਜਵਾਇਣ, ਅੱਧਾ ਚਮਚ ਸਾਬਤ ਕਾਲੀ ਮਿਰਚ, ਇੱਕ ਚਮਚ ਸਰ੍ਹੋਂ, ਅੱਧਾ ਚਮਚ ਮੇਥਰੇ, ਇੱਕ ਚਮਚ ਕਲੌਂਜੀ। ਇਹਨਾਂ ਸਾਰਿਆਂ ਨੂੰ ਅਸੀਂ ਪੈਨ ਦੇ ਵਿੱਚ ਰੋਸਟ ਕਰ ਲਵਾਂਗੇ। ਮਸਾਲਿਆਂ ਨੂੰ ਭੁੰਨਣ ਨਾਲ ਮਸਾਲਿਆਂ ਦੀ ਸਾਰੀ ਨਮੀ ਖਤਮ ਹੋ ਜਾਏਗੀ, ਕਿਉਂਕਿ ਮਸਾਲਿਆਂ 'ਚ ਥੋੜ੍ਹਾ ਗਿੱਲਾਪਨ ਹੁੰਦਾ ਅਤੇ ਮਸਾਲੇ ਸੁੱਕੇ ਹੋ ਜਾਣਗੇ। ਨਾਲੇ ਅਸੀਂ ਅਚਾਰ 'ਚ ਭੁੰਨ ਕੇ ਜਦੋਂ ਮਸਾਲੇ ਪਾਉਂਦੇ ਹਾਂ ਅਤੇ ਮ ਅਚਾਰ ਦਾ ਟੇਸਟ ਵੀ ਬਹੁਤ ਵੱਧ ਜਾਂਦਾ ਆ। ਅਤੇ ਇਹਨੂੰ ਥੋੜ੍ਹਾ ਠੰਡਾ ਕਰਕੇ ਮਿਕਸੀ 'ਚ ਪੀਸ ਲਵਾਂਗੇ। ਇਸ ਨੂੰ ਬਿਲਕੁਲ ਵੀ ਬਰੀਕ ਨਹੀਂ ਪੀਸਣਾ, ਦਰਦਰਾ ਹੀ ਪੀਸ ਕੇ ਅਚਾਰ ਵਿੱਚ ਅਸੀਂ ਪਾਵਾਂਗੇ। ਤੁਸੀਂ ਇਸ ਨੂੰ ਧੁੱਪ ਲਵਾ ਕੇ ਵੀ ਮਿਕਸੀ ਵਿੱਚ ਪੀਸ ਸਕਦੇ ਹੋ। ਭੁੰਨ ਕੇ ਪਾਉਣ ਨਾਲ ਅਚਾਰ ਜ਼ਿਆਦਾ ਸਵਾਦ ਬਣਦਾ ਆ, ਇਸ ਲਈ ਮੈਂ ਇਸ ਨੂੰ ਭੁੰਨ ਕੇ ਹੀ ਇਸਤੇਮਾਲ ਕਰਾਂਗੀ।
ਮਸਾਲਿਆਂ ਨੂੰ ਅਸੀਂ ਮਿਕਸੀ ਦੇ ਵਿੱਚ ਪੀਸ ਲਿਆ ਅਤੇ ਮਸਾਲਿਆਂ ਨੂੰ ਅਸੀਂ ਦਰਦਰਾ ਹੀ ਰੱਖਿਆ। ਹੁਣ ਅਸੀਂ ਇੱਕ ਪੈਨ ਵਿੱਚ ਪਾਵਾਂਗੇ ਤੇਲ। ਤੇਲ ਅਸੀਂ ਡੇਢ ਕੜਛੀ ਪਾਣੀ ਆ। ਜਦੋਂ ਵੀ ਅਚਾਰ ਨੂੰ ਤੜਕਾ ਲਾਉਣਾ, ਸਰ੍ਹੋਂ ਦਾ ਹੀ ਤੇਲ ਇਸਤੇਮਾਲ ਕਰਨਾ ਆ, ਦੂਸਰਾ ਕੋਈ ਤੇਲ ਨਹੀਂ ਇਸਤੇਮਾਲ ਕਰਨਾ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਅਚਾਰ ਬਹੁਤ ਵਧੀਆ ਬਣਦਾ ਆ। ਤਾਂ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਹਾਂ। ਦੇਖੋ, ਤੇਲ ਸਾਡਾ ਗਰਮ ਹੋ ਗਿਆ, ਤੇਲ ਦੇ ਵਿੱਚ ਧੂੰਆਂ ਨਿਕਲਣ ਲੱਗ ਪਾ। ਅਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਹਲਦੀ, ਇੱਕ ਚਮਚ ਦੇਗੀ ਮਿਰਚ, ਇੱਕ ਚਮਚ ਗਰਮ ਮਸਾਲਾ। ਪੀਸੇ ਹੋਏ ਸਾਰੇ ਮਸਾਲੇ ਤੇਲ ਵਿੱਚ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਤੇਲ ਵਿੱਚ ਭੁੰਨ ਲਾਂਗੇ ਮਸਾਲਿਆਂ ਨੂੰ। ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਸੀਂ ਦੋ ਚਮਚ ਕਾਲਾ ਨਮਕ। ਅਚਾਰ ਦੇ ਵਿੱਚ ਤੁਸੀਂ ਕਾਲਾ ਨਮਕ ਜ਼ਰੂਰ ਇਸਤੇਮਾਲ ਕਰਨਾ ਆ। ਇੱਕ ਚਮਚ ਪਾਵਾਂਗੇ ਅਸੀਂ ਸਫੇਦ ਨਮਕ, ਅੱਧਾ ਚਮਚ ਪਾਈ ਹੈ ਮੈਂ ਹਿੰਗ। ਅਚਾਰ ਦੇ ਵਿੱਚ ਤੁਸੀਂ ਹਿੰਗ ਜ਼ਰੂਰ ਪਾਣੀ ਆ। ਹਿੰਗ ਦੇ ਨਾਲ ਅਚਾਰ ਦਾ ਟੇਸਟ ਬਹੁਤ ਜ਼ਿਆਦਾ ਆਉਂਦਾ ਅਤੇ ਅਚਾਰ ਵੀ ਪਚ ਜਾਂਦਾ ਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਆਮਲੇ। ਗੈਸ ਨੂੰ ਅਸੀਂ ਬੰਦ ਕਰਕੇ ਫੇਰ ਹੀ ਆਮਲਿਆਂ ਨੂੰ ਪਾਉਣਾ ਆ, ਕਿਉਂਕਿ ਆਮਲੇ ਪਹਿਲੇ ਹੀ ਉਬਾਲੇ ਦੇ ਆ ਅਤੇ ਇਸ ਨੂੰ ਅਸੀਂ ਜ਼ਿਆਦਾ ਗਰਮ ਨਹੀਂ ਕਰਨਾ। ਅਚਾਰ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਪਲਟੇ ਦੇ ਨਾਲ ਮਿਕਸ ਕਰ ਦਾਂਗੇ। ਅਸੀਂ ਅਚਾਰ ਨੂੰ ਉਦੋਂ ਤੱਕ ਮਿਕਸ ਕਰਦੇ ਰਹਿਣਾ ਜਦੋਂ ਤੱਕ ਇਹਦੇ ਨਾਲ ਸਾਰੇ ਮਸਾਲੇ ਲੱਗ ਨਹੀਂ ਜਾਂਦੇ ਜਾਂ ਚਿਪਕ ਨਹੀਂ ਜਾਂਦੇ। ਅਸੀਂ ਹੌਲੀ ਹੌਲੀ ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਵਾਂਗੇ ਜਦੋਂ ਤੱਕ ਸਾਡਾ ਅਚਾਰ ਮਿਕਸ ਨਹੀਂ ਹੁੰਦਾ। ਲਓ ਜੀ, ਅਚਾਰ ਨਾਲ ਸਾਡੇ ਸਾਰੇ ਮਸਾਲੇ ਚਿਪਕ ਗਏ ਨੇ ਅਤੇ ਦੇਖੋ ਕਿੰਨਾ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਆ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਨੂੰ ਜ਼ਰੂਰ ਬਣਾ ਕੇ ਖਾਇਓ, ਤੁਹਾਨੂੰ ਇਹ ਅਚਾਰ ਬਹੁਤ ਵਧੀਆ ਲੱਗੇਗਾ। ਇਸ ਤਰ੍ਹਾਂ ਅਚਾਰ ਬਣਾਉਣ ਨਾਲ ਨਾ ਤਾਂ ਤੁਹਾਡਾ ਕਦੇ ਅਚਾਰ ਖਰਾਬ ਹੋਏਗਾ, ਤੁਸੀਂ ਇਸ ਨੂੰ ਦੋ ਸਾਲ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਅਚਾਰ ਨੂੰ ਬਣਾਉਣਾ ਆ, ਇਸ ਨੂੰ ਗਿੱਲੇ ਹੱਥ ਬਿਲਕੁਲ ਨਹੀਂ ਲੱਗਣੇ ਚਾਹੀਦੇ। ਅਤੇ ਇਹ ਅਚਾਰ ਸਾਡਾ ਲਗਭਗ ਠੰਡਾ ਹੀ ਆ। ਜਦੋਂ ਬਿਲਕੁਲ ਠੰਡਾ ਹੋ ਜਾਏਗਾ, ਫਿਰ ਅਸੀਂ ਇਸ ਨੂੰ ਕੰਟੇਨਰ ਦੇ ਵਿੱਚ ਪਾਵਾਂਗੇ। ਜਦੋਂ ਵੀ ਤੁਸੀਂ ਅਚਾਰ ਨੂੰ ਕੰਟੇਨਰ ਵਿੱਚ ਪਾਉਣਾ, ਤੁਸੀਂ ਕੱਚ ਦੇ ਕੰਟੇਨਰ ਵਿੱਚ ਪਾਇਓ। ਤੁਹਾਡੇ ਅਚਾਰ ਨੂੰ ਕਦੇ ਵੀ ਉੱਲੀ ਨਹੀਂ ਲੱਗੇਗੀ, ਨਾ ਹੀ ਤੁਹਾਡਾ ਅਚਾਰ ਖਰਾਬ ਹੋਏਗਾ। ਜੇ ਤੁਸੀਂ ਪਲਾਸਟਿਕ ਦੇ ਕੰਟੇਨਰ ਨੂੰ ਇਸਤੇਮਾਲ ਕਰੋਗੇ ਤਾਂ ਤੁਹਾਡੇ ਅਚਾਰ ਨੂੰ ਉੱਲੀ ਲੱਗ ਸਕਦੀ ਹੈ, ਇਸ ਕਰਕੇ ਕੱਚ ਦਾ ਹੀ ਇਸਤੇਮਾਲ ਕਰਿਓ। ਅਚਾਰ ਬਹੁਤ ਹੀ ਟੇਸਟੀ ਬਣਿਆ ਹੈ। ਤੁਸੀਂ ਇਸ ਨੂੰ ਰੋਟੀ, ਪਰੌਂਠੇ ਜਾਂ ਕਿਸੇ ਵੀ ਸਬਜ਼ੀ ਨਾਲ ਖਾ ਸਕਦੇ ਹੋ। ਆਮਲੇ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ ਹੈ, ਬੱਚਿਆਂ ਨੂੰ ਵੀ ਇਸ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਮੈਂ ਅਚਾਰ ਨੂੰ ਡਰਾਈ ਬਣਾਇਆ ਆ, ਕਿਉਂਕਿ ਜ਼ਿਆਦਾ ਤੇਲ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਜੇ ਤੁਸੀਂ ਅਚਾਰ ਨੂੰ ਲੰਮੇ ਸਮੇਂ ਲਈ ਸਟੋਰ ਕਰਕੇ ਰੱਖਣਾ ਤਾਂ ਤੁਸੀਂ ਇਹਦੇ ਉੱਪਰ ਇੱਕ ਜਾਂ ਦੋ ਕੜਛੀ ਗਰਮ ਤੇਲ ਦੀ ਪਾ ਸਕਦੇ ਹੋ।
ਮੇਰਾ ਅਚਾਰ ਇੱਕ ਜਾਂ ਦੋ ਮਹੀਨੇ ਤੋਂ ਵੱਧ ਨਹੀਂ ਚੱਲਦਾ, ਇਸ ਕਰਕੇ ਮੈਂ ਇਸ ਨੂੰ ਡਰਾਈ ਹੀ ਬਣਾਇਆ ਆ। ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗਦੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਫਿਰ ਮਿਲਾਂਗੇ ਅਗਲੀ ਕੋਈ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। Bye bye.